ਬੱਚਿਆਂ ਦੇ ਸਿਰਹਾਣੇ ਥੱਲੋਂ ਚਾਬੀਆਂ ਚੱਕ ਕੇ ਘਰ ਦੇ ਅੰਦਰ ਕੀਤੀ ਬੜੇ ਆਰਾਮ ਦੇ ਨਾਲ ਚੋਰੀ। ਜਦ ਬੱਚਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਫੋਨ ਕੀਤਾ ਆਪਣੇ ਮਾਪਿਆਂ ਨੂੰ ਤੇ ਫਿਰ ਕੀਤਾ ਪੁਲਿਸ ਨੂੰ ਸੂਚਿਤ। ਮਾਮਲਾ ਬਠਿੰਡਾ ਦੇ ਕੱਚਾ ਧੋਬੀਆਣਾ ਦਾ, ਜਿੱਥੇ ਪਤੀ ਪਤਨੀ ਦੋਨੇ ਬਾਹਰ ਕਿਸੇ ਰਿਸ਼ਤੇਦਾਰੀ ਦੇ ਵਿੱਚ ਗਏ ਹੋਏ ਸੀ ਤੇ ਘਰ ਦੇ ਅੰਦਰ ਦੋ ਬੱਚੇ ਹੀ ਸਨ ਜੋ ਸੁੱਤੇ ਪਏ ਸਨ, ਤਾਂ ਚੋਰ ਕੰਧ ਟੱਪ ਕੇ ਆਇਆ ਤੇ ਬੱਚਿਆਂ ਦੇ ਸਿਰਹਾਣੇ ਥੱਲੋਂ ਚਾਬੀਆਂ ਚੱਕ ਕੇ ਉਹਨੇ ਉਸਨੇ ਬੜੇ ਆਰਾਮ ਦੇ ਨਾਲ ਘਰ ਦੇ ਅੰਦਰੋਂ ਚਾਂਦੀ ਤੇ ਕੁਝ ਚਾਂਦੀ ਦੇ ਸਿੱਕੇ ਲੈ ਕੇ ਫਰਾਰ ਹੋ ਗਿਆ। ਪੰਜਾਹ ਤੋਂ ਪਚਵੰਜਾ ਹਜ਼ਾਰ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਕੱਚਾ ਧੋਬੀਆਣਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਘਰ ਦੇ ਅੰਦਰ ਵੜ ਕੇ ਸਿਰਹਾਣੇ ਥੱਲੋਂ ਚਾਬੀ ਚੱਕ ਕੇ ਘਰ ਦੇ ਅੰਦਰੋਂ ਬੜੇ ਆਰਾਮ ਦੇ ਨਾਲ ਚੋਰੀ ਕੀਤੀ ਗਈ ਅਤੇ ਜਦ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਆਪਣੇ ਇਹਨਾਂ ਵੱਲੋਂ ਦਿੱਤੀ ਗਈ, ਕਿਉਂਕਿ ਘਰ ਦੇ ਜੋ ਵੱਡੇ ਸਨ ਉਹ ਕਿਸੇ ਰਿਸ਼ਤੇਦਾਰੀ ਦੇ ਵਿੱਚ ਗਏ ਹੋਏ ਸਨ ਅਤੇ ਘਰ ਦੇ ਅੰਦਰ ਬੱਚੇ ਸਨ ਜੋ ਚੌਦਾਂ ਪੰਦਰਾਂ ਸਾਲ ਦੇ ਬੱਚੇ ਦੋਨੇ ਆਪਣਾ ਘਰ ਦੇ ਅੰਦਰ ਸਨ, ਤਾਂ ਚੋਰ ਬੜੇ ਆਰਾਮ ਦੇ ਨਾਲ ਕੰਧ ਟੱਪ ਕੇ ਘਰ ਦੇ ਅੰਦਰ ਆਏ ਅਤੇ ਉਹਨਾਂ ਦੇ ਸਿਰਹਾਣੇ ਥੱਲੋਂ ਚਾਬੀਆਂ ਚੱਕ ਕੇ ਘਰ ਦੇ ਅੰਦਰ ਇਹਨਾਂ ਵੱਲੋਂ ਚੋਰੀ ਕੀਤੀ ਗਈ। ਪੰਜਾਹ ਤੋਂ ਪਚਵੰਜਾ ਹਜ਼ਾਰ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ।
ਕੀ ਨਾਮ ਬੱਚੇ ਦਾ?
ਗੁਰਸ਼ਰਨ ਮੇਰਾ।
ਕੀ ਗੱਲ ਹੋਈ ਹੈ ਰਾਤ?
ਰਾਤ ਚੋਰੀ ਹੋ ਗਈ।
ਕਿਵੇਂ ਹੋ ਗਈ, ਪਤਾ ਲੱਗਿਆ ਤੈਨੂੰ?
ਨਹੀਂ।
ਕਦੋਂ ਪਤਾ ਲੱਗਿਆ ਤੈਨੂੰ?
ਇਹ ਜਦੋਂ ਚੋਰ ਗੇਟ 'ਚ ਵਗ ਗਏ ਚੋਰੀ ਕਰ।
ਤੈਨੂੰ ਕਿਵੇਂ ਜਾਗ ਆਈ?
ਉਹ ਕਾਗਜ਼ ਇੱਕ ਡਿੱਗ ਗਿਆ, ਖੜਕਾ ਹੋਇਆ ਮਾੜਾ ਜਿਹਾ।
ਅੱਛਾ, ਫੇਰ?
ਫਿਰ ਮੇਰੀ ਨੀਂਦ ਖੁੱਲ ਗਈ। ਫਿਰ ਮੈਂ ਆਪਦੇ ਵੱਡੇ ਭਰਾ ਨੂੰ ਉਠਾਇਆ।
ਅੱਛਾ।
ਫਿਰ ਮੈਂ ਉਹਨੂੰ ਕਿਹਾ, ਮੇਜ਼ ਤੂੰ ਖੋਲਿਆ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਆਪਣੇ ਘਰ ਚੋਰੀ ਹੋ ਗਈ, ਉਹ ਚੋਰ ਗੇਟ 'ਚ ਖੜਾ ਸੀ।
ਫਿਰ ਉਸ ਤੋਂ ਬਾਅਦ ਕੀ?
ਉਸ ਤੋਂ ਬਾਅਦ ਮੰਮੀ ਨੂੰ ਫੋਨ ਕੀਤਾ।
ਤੁਹਾਡਾ ਕਿਹੜਾ ਮੁਹੱਲਾ?
ਮੇਰਾ ਗੁਰਦਿਆਲ ਰਾਮ ਹੈ ਜੀ, ਮੈਂ ਕੱਚੇ ਧੋਬੀਆਣੇ 'ਚ ਰਹਿ ਰਿਹਾ ਇੱਥੇ।
ਕੀ ਹੋਇਆ ਕੀ?
ਅਸੀਂ ਤਾਂ ਪਿੰਡ ਗਏ ਹੋਏ ਸੀਗੇ ਜੀ, ਮੈਂ ਤੇ ਮੇਰੇ ਬੱਚੇ, ਦੋ ਬੇਟੇ ਇੱਥੇ ਸੀਗੇ ਇਕੱਲੇ। ਮਗਰੋਂ ਸਵੇਰ ਸਾਢੇ ਚਾਰ ਵੱਜ ਕੇ ਇਕਤਾਲੀ ਕੁ ਮਿੰਟ ਤੇ ਵੀਡੀਓ 'ਚ ਆ ਰਿਹਾ ਬੰਦਾ ਕੋਈ ਅੰਦਰ ਵੜਿਆ, ਵੜ ਕੇ ਤੇ ਅੰਦਰੋਂ ਪੰਜ ਵੱਜ ਕੇ ਇਕੱਤੀ ਮਿੰਟ ਦੇ ਬਾਹਰ ਨਿਕਲਿਆ। ਪੰਦਰਾਂ ਕੁ ਹਜ਼ਾਰ ਰੁਪਏ ਦੀ ਭਾਨ ਪਈ ਸੀ, ਦਸ ਕੁ ਹਜ਼ਾਰ ਰੁਪਇਆ ਉਹ ਚੰਤੀ ਪਿਆ ਸੀਗਾ, ਕੁਛ ਗੱਲੇ 'ਚ ਦੁਕਾਨ ਹੈ, ਕਰਿਆਨਾ ਦੁਕਾਨ ਹੈ, ਉਸ ਗੱਲੇ 'ਚ ਤਿੰਨ ਕੁ ਹਜ਼ਾਰ ਰੁਪਇਆ ਪਿਆ ਸੀਗਾ, ਉਹ ਲੈ ਗਏ ਜੀ। ਤੇ ਚਾਬੀਆਂ ਬੱਚੇ ਦੇ ਸਿਰਹਾਣੇ ਥੱਲੋਂ ਕੱਢੀਆਂ, ਕੱਢ ਕੇ ਤੇ ਸੁਬਾਹ ਗੇਟ ਖੋਲ ਕੇ, ਜਿੰਦਰਾ ਖੋਲ ਕੇ ਨਿਕਲ ਗਏ।
ਬੰਦਾ ਅੰਦਰ ਕਿਵੇਂ ਆਇਆ?
ਬੰਦਾ ਦੇਖੋ ਜੀ, ਆਉਣ ਲੱਗੇ ਦਾ ਨਹੀਂ ਪਤਾ, ਬਾਹਰੋਂ ਵੀਡੀਓ 'ਚ ਆ ਰਿਹਾ, ਪੰਜ ਚਾਰ ਵੱਜ ਕੇ ਇਕਤਾਲੀ ਮਿੰਟ ਤੇ ਕ੍ਰੋਸ ਕਰਦਾ ਹੈ, ਅੰਦਰ ਆਉਂਦਾ। ਹੁਣ ਇਹ ਪਤਾ ਨਹੀਂ ਕੰਧ ਕੁੱਦਿਆ ਜਾਂ ਮਕਾਨ ਉੱਤੋਂ ਚੜਿਆ, ਉਹ ਚੀਜ਼ ਦਾ ਅੰਦਰ ਕੈਮਰਾ ਆਪਣੇ ਹੈ।
ਪੁਲਿਸ ਪੁਲਿਸ ਆਈ ਹੈ?
ਪੁਲਿਸ ਨੂੰ ਸੁਬਹ ਫੋਨ ਕਰਿਆ ਸੀ, ਪੁਲਿਸ ਇੱਕ ਵਾਰੀ ਆ ਕੇ ਚਲੀ ਗਈ ਸੀ। ਦੁਬਾਰੇ ਫਿਰ ਕਾਲ ਕੀਤਾ ਸੀ ਉਹਨਾਂ ਨੂੰ, ਮੌਕਾ ਕੈਮਰਾ ਦਿਖਾਉਣ ਵਾਸਤੇ ਦੋ ਵਜੇ ਦਾ ਟਾਈਮ ਦਿੱਤਾ ਉਹਨਾਂ ਨੇ ਪੜੋਸੀਆਂ ਨੂੰ। ਪੜੋਸੀਆਂ ਦੇ ਸਾਨੂੰ ਕੋਈ ਅ, ਸ਼ੱਕ ਪੈਂਦਾ ਸੀਗਾ ਕਿ ਇਹਨਾਂ ਦੇ ਘਰੇ ਚੋਰ ਚਾਰ ਇੱਥੇ ਬੈ- ਬੈਠੇ ਰਹਿੰਦੇ ਆ। ਸਾਨੂੰ ਸ਼ੱਕ ਸੀਗਾ, ਅਸੀਂ ਉਹਨਾਂ ਨੂੰ ਇਤਲਾਹ ਕੀਤੀ, ਦੁਬਾਰੇ ਆ ਕੇ ਉਹਨਾਂ ਨੂੰ ਟਾਈਮ ਦੇ ਕੇ ਦੋ ਵਜੇ ਦਾ। ਉਸ ਤੋਂ ਬਾਅਦ ਹੁਣ ਕੈਮਰੇ 'ਚ ਵੀਡੀਓ ਆਈ ਹੈ, ਦੁਬਾਰੇ ਪੁਲਿਸ ਨੂੰ ਫਿਰ ਦਿਖਾ ਰਹੇ ਹਾਂ ਤੇ ਉਹ ਪੜਤਾਲ ਕਰਨਗੇ।
ਜਿਹੜੇ ਪੇਟੀਆਂ ਅਲਮਾਰੀਆਂ ਖੁੱਲ੍ਹੀਆਂ, ਕਾਹਦੇ ਨਾਲ ਖੁੱਲੀਆਂ ਨੇ?
ਇਹ ਪੇਟੀਆਂ, ਕਮਰੇ ਤਾਂ ਗੇਟ ਖੁੱਲੇ ਸੀਗੇ ਜੀ, ਬੱਚਿਆਂ ਨੇ ਜੜੇ ਨਹੀਂ ਸੀਗੇ ਤੇ ਬੱਚੇ ਛੋਟੇ ਸੀਗੇ ਦੋਨੇ, ਸੁੱਤੇ ਸੀ, ਅਣਜਾਣ ਬੱਚੇ ਸੀਗੇ ਜੀ। ਤੇ ਚਾਬੀਆਂ ਹੁਣ ਚੱਕ ਕੇ ਉਹਨਾਂ ਨੇ ਪੇਟੀਆਂ ਦੇ ਜਿੰਦਰੇ ਜੁੰਦਰੇ ਤਾਂ ਆਪਣੇ ਉਹ ਟਰੰਕ ਹੈ ਜੀ, ਉਹਦੇ ਜਿੰਦਾ ਨਹੀਂ ਲੱਗਿਆ ਸੀਗਾ, ਅਲਮਾਰੀ ਸਿੱਧੀ ਹੈ ਜੀ ਡਾਇਰੈਕਟ। ਜਿੰਦਾ ਦੁਕਾਨ ਦਾ ਤੋੜਿਆ, ਉਹ ਜੁੜਿਆ ਜੜਾਇਆ ਕੁੰਡਾ ਤੋੜ- ਤੋੜਿਆ ਜੀ।
ਗੱਲੇ ਦੁਕਾਨ ਦੇ ਗੱਲੇ ਦੇ ਲੋਕ ਆਏ ਨਹੀਂਗਾ, ਉਹ 'ਚ ਤਿੰਨ ਹਜ਼ਾਰ ਰੁਪਏ ਪਿਆ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਸਵੇਰ ਪੰਜ ਵੱਜ ਕੇ ਇਕੱਤੀ ਮਿੰਟ ਤੇ ਬੇਟਾ ਫੋਨ ਕਰਦਾ ਹੈ ਕਿ ਪੰਜ ਵੱਜ ਕੇ ਤੀਹ ਕੁ ਮਿੰਟ ਤੇ ਬੰਦਾ ਉਹਨੇ ਭੱਜਦਾ ਦੇਖਿਆ ਕਰੋ। ਬੱਚਾ ਛੋਟਾ ਉੱਠਿਆ, ਉਹਨੇ ਭੱਜਦਾ ਦੇਖਿਆ। ਜਦੋਂ ਪੰਜ ਵੱਜ ਕੇ ਇਕੱਤੀ ਮਿੰਟ ਤੇ ਸਾਨੂੰ ਸਵੇਰ ਫੋਨ ਕੀਤਾ ਤਾਂ ਅਸੀਂ ਪੁਲਿਸ ਨੂੰ ਫੋਨ ਕੀਤਾ ਸੱਤ ਕੁ ਵਜੇ ਦੇ ਕਰੀਬ। ਸਵੇਰ ਬੱਚਿਆਂ ਨੂੰ ਪੁੱਛਿਆ, ਬੱਚੇ ਕਹਿੰਦੇ ਆ ਤੁਹਾਡੇ ਮੈਂ ਸੱਟ ਫੇਰ ਨਹੀਂ ਮਾਰੀ? ਕਹਿੰਦੇ ਸਾਡੇ ਕੋਈ ਸੱਟ ਫੇਰ ਨਹੀਂ ਮਾਰੀ। ਛੋਟੇ ਬੱਚਾ ਉੱਠਿਆ ਪਹਿਲਾਂ, ਉਹ ਚੌਦਾਂ ਕੁ ਸਾਲ ਦਾ ਹੈ। ਉਹਨੇ ਉੱਠ ਕੇ ਦੇਖਿਆ ਕਿ ਛੋਟੇ ਵੱਡੇ ਨੂੰ ਉਠਾਇਆ ਕਿ ਆਪਣੇ ਕੋਈ ਬੰਦੇ ਦੀ ਆਵਾਜ਼ ਆ ਰਹੀ, ਮੈਨੂੰ ਐ ਲੱਗਦਾ ਆਪਣੇ ਗੇਟ ਦੇ ਸਮਾਨ ਦੀ ਚੋਰੀ ਹੋ ਗਈ। ਉਹ ਜਦੋਂ ਬਾਹਰ ਵੇਖੇ ਤਾਂ ਉਹਨੇ ਭੱਜ ਕੇ ਤੇ ਬੰਦਾ ਭੱਜ ਗਿਆ। ਬਾਹਰ ਖੁੱਲ ਕੇ ਚਾਬੀਆਂ ਜਿੰਦੇ ਸਿੱਟ ਗਿਆ, ਬਾਹਰ ਖੁੱਲ ਕੇ ਕ੍ਰੋਸ ਹੋਇਆ।
ਨੁਕਸਾਨ ਕਿੰਨਾ ਕੁ ਹੋਇਆ ਸਾਰਾ?
ਨੁਕਸਾਨ ਬਾਈ ਜੀ ਪੰਜਾਹ ਪਚਵੰਜਾ ਹਜ਼ਾਰ ਰੁਪਈਆ ਦੇ ਕਰੀਬ ਹੋਇਆ। ਦੋ ਕੜੇ ਸੀਗੇ ਬੱਚਿਆਂ ਦੇ, ਦੋ ਉਹਨਾਂ ਦੀਆਂ ਚੈਨੀਆਂ ਸੀਗੀਆਂ, ਤਿੰਨ ਪੰਜੇਬਾਂ ਦੇ ਜੋੜੇ ਸੀਗੇ।
ਚਾਂਦੀ ਦੇ ਸਾਰੇ?
ਚਾਂਦੀ ਦੇ ਸੀ।